ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਮੇਰੇ ਨਾਲ ਰਿਫਿਊਜ਼ਡ ਕੇਸਸ ਨੂੰ ਵੀਜ਼ਾ ਦਿਵਾਉਣ ਦੇ, ਪੀਪੀਆਰ ਦਿਵਾਉਣ ਦੇ ਬਾਦਸ਼ਾਹ ਤੀਰਥ ਸਿੰਘ ਪਨੈਕਲ ਮੌਜੂਦ ਨੇ, ਜਿਨ੍ਹਾਂ ਨੇ ਸੈਂਕੜੇ ਵਿਦਿਆਰਥੀਆਂ ਨੂੰ ਪੀਪੀਆਰ ਦਵਾਏ, ਜਿਨ੍ਹਾਂ ਲਈ ਵੀਜ਼ਾ ਲੈਣਾ ਲਗਭਗ ਅਸੰਭਵ ਵਰਗਾ ਸੀ। ਪਰ ਹੁਣ Canada ਬਿਲਕੁਲ ਸਖਤ ਹੋਣ ਜਾ ਰਿਹਾ ਹੈ। ਜਿਸ ਤਰ੍ਹਾਂ ਨਾਲ ਨਵੀਂ ਪ੍ਰੋਵਿੰਸ਼ੀਅਲ ਅਟੈਸਟੇਸ਼ਨ Letter ਦਾ ਫਾਰਮੂਲਾ ਆਇਆ ਹੈ, ਕਾਲਜ ਨੂੰ ਸੀਟਾਂ ਦੇਣ ਦਾ ਫਾਰਮੂਲਾ ਆ ਰਿਹਾ ਹੈ, Canada ਇੰਨਾ ਜ਼ਿਆਦਾ ਸਖਤ ਹੋਣ ਜਾ ਰਿਹਾ ਹੈ ਕਿ ਜੇ ਤੁਹਾਡੀ Refusal ਆ ਗਈ ਤੇ ਸਮਝ ਲਓ ਦੁਬਾਰਾ ਵੀਜ਼ਾ ਨਾ ਵਰਗਾ। ਬਹੁਤ ਚੰਗੀ ਕਿਸਮਤ ਹੋਊਗੀ ਜੇ ਕੋਈ ਵੀਜ਼ਾ Refusal ਤੋਂ ਬਾਅਦ Canada 'ਚ ਲੈ ਜਾਏਗਾ। ਸੋ ਇੱਕ ਤਰੀਕੇ ਨਾਲ Australia ਤੋਂ ਵੀ ਸਖਤ Canada ਹੋ ਸਕਦਾ ਹੈ। ਕਿਵੇਂ, ਇਹ ਦੱਸਣਗੇ ਤੀਰਥ ਸਿੰਘ ਪਨੈਕਲ, ਜਿਹੜੇ ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਐਡਵਾਈਜ਼ਰ ਨੇ ਔਰ ਹਮੇਸ਼ਾ ਰਿਫਿਊਜ਼ਡ ਕੇਸਸ ਦੇ ਪੀਪੀਆਰ ਦਵਾਉਂਦੇ ਸੀ, ਪਰ ਹੁਣ ਇਹ ਆਪ ਕਹਿ ਰਹੇ ਨੇ ਕਿ Canada ਸਖਤ ਹੋਣ ਜਾ ਰਿਹਾ, ਇਸ ਕਰਕੇ ਕਿਹੜੀਆਂ ਸਾਵਧਾਨੀਆਂ ਵਰਤਣੀਆਂ ਨੇ। ਅੱਜ ਹੀ ਨੋਟ ਕਰ ਲਓ ਤੀਰਥ ਸਿੰਘ ਪਨੈਕਲ ਜੀ ਦਾ ਨੰਬਰ 85578 85578। ਫੇਰ ਨਾ ਕਿਹੋ ਵੀ ਮੈਨੂੰ ਦੱਸਿਆ ਨਹੀਂ। ਤੀਰਥ ਜੀ, ਸਤਿ ਸ਼੍ਰੀ ਅਕਾਲ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਤੀਰਥ ਜੀ, ਇਹ ਹੁਣ ਫਾਰਮੂਲਾ ਕੀ ਹੈ? ਕਹਿੰਦੇ ਜੇ Refusal ਆ ਗਈ ਤੇ ਅਸੰਭਵ ਵਰਗਾ ਵੀਜ਼ਾ ਦੁਬਾਰਾ ਲੈਣਾ।
ਤੇ ਸਭ ਤੋਂ ਪਹਿਲਾਂ ਮੈਂ ਸਟੂਡੈਂਟ ਨੂੰ ਕਹਿ ਦੇਵਾਂ ਦੁਬਾਰਾ, ਡਰ ਨਾ ਜਾਇਓ, ਡਰਾਉਣਾ ਸਾਡਾ ਕਦੀ ਮਕਸਦ ਨਹੀਂ ਆ, ਅਵੇਅਰ ਤੇ ਅਪਡੇਟ ਕਰਨਾ ਸਾਡਾ ਮਕਸਦ ਆ। ਗੱਲ ਕਰਾਂਗੇ ਟੈਕਨੀਕਲ ਪੁਆਇੰਟਸ, ਫੈਕਟਸ ਨਾਲ ਗੱਲ ਕਰਾਂਗੇ ਤੇ ਤੁਸੀਂ ਇਸ ਚੀਜ਼ ਦਾ ਆਪ ਅੰਦਾਜ਼ਾ ਲਾਉਣਾ, ਆਪ ਫੈਸਲਾ ਲਾਉਣਾ ਕਿ ਇਹ ਗੱਲਾਂ ਸਹੀ ਆ ਜਾਂ ਗਲਤ ਹੈਗੀਆਂ। ਸੋ ਬੇਟਾ, ਤੁਸੀਂ ਇੱਕ ਆਪ ਚੀਜ਼ ਐਨਾਲਿਸਿਸ ਕਰੋ, ਕਿਤੇ ਨਾ ਕਿਤੇ that is all clear to everybody ਕਿ ਜਿਹੜਾ Canada ਨਾ Australia ਮਾਡਲ ਅਪਣਾਉਣ ਵਾਲਾ ਜਿਹੜਾ ਲੱਗਾ, ਤਾਂ ਸਭ ਨੂੰ ਪਤਾ Australia ਤੋਂ ਇੱਕ ਵਾਰੀ ਜੇ ਬੰਦਾ ਰਿਫਿਊਜ਼ ਹੋ ਜਾਏ, ਦੁਬਾਰਾ ਵੀਜ਼ਾ ਨਹੀਂ ਲੱਗਦਾ। ਪਤਾ ਦੁਬਾਰਾ ਵੀਜ਼ਾ ਕਿਉਂ ਨਹੀਂ ਲੱਗਦਾ? ਦੁਬਾਰਾ ਐਮਬੈਸੀ 'ਚ ਫਾਈਲ ਨਹੀਂ ਲੱਗ ਜਾਂਦੀ। ਕਿਉਂ ਨਹੀਂ ਜਾਂਦੀ? ਜਿਹੜੀ ਆਪਾਂ ਜਿੱਥੇ ਐਲਓਏ ਕਹਿੰਦੇ ਨਾ Canada ਤੋਂ, ਤੇ ਸੀਓਈ ਆਉਂਦੀ ਹੈ, ਕਨਫਰਮੇਸ਼ਨ ਆਫ ਐਨਰੋਲਮੈਂਟ। ਦੁਬਾਰਾ University ਸੀਓਈ ਨਹੀਂ ਦਿੰਦੀ। ਕਿਉਂ ਨਹੀਂ ਦਿੰਦੀ? ਹਰ 6 ਮਹੀਨੇ ਬਾਅਦ ਉਹਨਾਂ ਦੀਆਂ University ਜਿਹੜੀਆਂ ਆਡਿਟ ਹੁੰਦੀਆਂ ਕਿ ਭਰਾ ਕਿੰਨੀਆਂ Offer Letter ਆਈਆਂ, ਕਿੰਨੀਆਂ ਸੀ ਤੂੰ ਇਸ਼ੂ ਕੀਤੀਆਂ, ਕਿੰਨੇ ਤੇਰੇ ਵੀਜ਼ਾ ਆਏ ਤੇ ਕਿੰਨੇ ਤੇਰੇ ਬੱਚੇ ਪੜ੍ਹੇ ਆ, ਉਹਦੇ ਹਿਸਾਬ ਨਾਲ ਉਹਦੀ ਰੈਂਕਿੰਗ ਹੁੰਦੀ ਹਰ 6 ਮਹੀਨੇ ਆ। ਕਹਿੰਦੇ ਨਾ ਆਪਣੀ ਇੱਜ਼ਤ ਸਭ ਨੂੰ ਪਿਆਰੀ ਹੁੰਦੀ ਆ। ਸੋ ਇਸੇ ਕਰਕੇ Australia ਕਹਿੰਦੇ ਪਹਿਲੀ ਵਾਰੀ ਵੀਜ਼ਾ ਲੈ ਗਿਆ ਲੈ ਗਿਆ, ਨਹੀਂ ਤਾਂ ਨਾ ਬਰਾਬਰ ਆ। ਤੇ ਮੈਂ ਵੀ ਉਂਗਲਾਂ ਤੇ ਗਿਣ ਸਕਦਾ ਕਿ ਮੇਰੀਆਂ Refusal ਤੋਂ ਬਾਅਦ ਮੈਂ ਕਿੰਨੇ ਵੀਜ਼ਾਸ ਲਏ ਆ, ਕਿਉਂਕਿ ਨਾ ਕਦੀ ਮੈਂ ਬੋਲ ਦੇਵਾਂ, ਪਿੱਛੇ ਜੇ ਮੈਂ ਹੁਣ ਵੀਡੀਓ ਪਾਈ ਸੀ, ਸਰ Canada ਬੈਨ ਤੋਂ ਬਾਅਦ ਵੀਜ਼ਾ ਆਇਆ ਵੀ ਆ ਤੇ ਲਾਈਨ ਲੱਗੀ ਹੋਈ ਹੈ ਸਰ, ਬੈਨ ਵਾਲਿਆਂ ਦੀ ਉਮੀਦਾਂ ਜਾਗ ਪਈਆਂ ਨੇ। ਹਰ ਬੰਦਾ ਵੀਜ਼ਾ ਨਹੀਂ ਲੈ ਪਾਉਂਦਾ। ਸੋ ਜਦੋਂ ਕੋਈ ਤੁਹਾਡਾ ਕੇਸ ਖਰਾਬ ਹੋ ਜੇ। ਸੋ Canada ਦੀ ਗੱਲ ਕਰਦਾ, ਸੇਮ ਮਾਡਲ ਆ। ਕਿਉਂ ਸੇਮ ਮਾਡਲ ਆ? ਅਟੈਸਟੇਸ਼ਨ Letter ਹੈ ਕੀ ਆ? ਆਪ ਤੁਸੀਂ ਦੇਖਣਾ ਬੇਟਾ, ਪ੍ਰੋਵਿੰਸ ਦੀਆਂ ਸੀਟਾਂ, ਉਸ ਪ੍ਰੋਵਿੰਸ ਦੇ ਉਸ ਸ਼ਹਿਰ ਨੂੰ ਸੀਟਾਂ, ਉਸ ਸ਼ਹਿਰ ਦੇ ਕਾਲਜ ਜਾਂ University ਨੂੰ ਸੀਟਾਂ, ਲਿਮਟਿਡ ਸੀਟਾਂ, ਲਿਮਟਿਡ ਹੋਣੇ ਕਿ ਕੋਟਾ ਮਿਲਣਾ ਭਰਾ, ਆਹੀ ਕੁਛ ਆ, ਇਹਦੇ ਲਈ ਸਾਰ ਲਾ। ਸੋ ਉਹਨੂੰ ਵੀ ਪਤਾ ਕਿ ਯਾਰ ਮੈਂ ਆਹ ਬੱਚੇ ਲੈਣੇ ਆ। ਸੋ ਪਹਿਲੀ ਗੱਲ ਤਾਂ ਕੁਆਲਿਟੀ ਬੱਚੇ ਨੂੰ ਐਡਮਿਸ਼ਨ ਮਿਲਣੀ ਆ। ਦੂਜੀ ਗੱਲ ਆ, ਇਹ ਚੀਜ਼ ਬੇਟਾ ਤੁਸੀਂ ਆਪ ਫੈਸਲਾ ਕਰੋ, ਹੋ ਸਕਦਾ ਵਾ, ਇਹ ਹੋ ਸਕਦਾ, it's not ਮਤਲਬ ਕਿ ਇਹ ਚੀਜ਼ ਆ, ਜੇ ਕਿਤੇ ਆ ਗਈਆਂ ਚੀਜ਼ਾਂ, ਅਟੈਸਟੇਸ਼ਨ Letter ਤੇ ਡਿਪੈਂਡ ਕਰੇਗਾ। ਦੁਬਾਰਾ Offer Letter ਸ਼ਾਇਦ ਹੋ ਸਕਦਾ ਇੱਥੇ ਜਿੱਦਾਂ ਕਈ ਕਾਲਜ ਹੁਣ ਵੀ ਹੈਗੇ ਡੈਫਰ ਦਿੰਦਾ ਹੀ ਨਹੀਂ। ਜੇ ਮੈਂ ਨਾਰਥ ਵੈਸਟ ਦੀ ਗੱਲ ਕਰਾਂ, ਦੁਬਾਰਾ ਤੁਹਾਨੂੰ ਡੈਫਰ ਹੀ ਨਹੀਂ ਦਿੰਦਾ।
ਸੋ ਜੇ ਕਿਤੇ ਇਦਾਂ ਹੋਇਆ, ਦੁਬਾਰਾ Offer Letter ਨਹੀਂ ਮਿਲਣੀ। ਮਤਲਬ ਕਿ ਹਰ ਜੇ ਕਾਲਜ ਦੀ ਰੈਂਕਿੰਗ ਇਹਨਾਂ ਤੇ ਡਿਪੈਂਡ ਕਰਤੀ, ਦੁਬਾਰਾ Offer Letter ਨਹੀਂ ਸਾਨੂੰ ਆਉਣੀ।
ਤੀਰਥ ਜੀ, ਜਿਵੇਂ Offer Letter ਨਾਲ ਲਿਮਟਿਡ ਕਰਤੀਆਂ, ਸਮਝ ਲਓ ਕੋਈ ਏ ਕਾਲਜ ਹੈ, ਏ ਕਾਲਜ 'ਚ ਅਗਰ Offer Letter ਹੀ 4000 ਉਹਨਾਂ ਨੇ ਲਿਮਟਿਡ ਕਰਤੀਆਂ।
ਬਿਲਕੁਲ ਸਰ। ਤੇ 4000 ਤੁਸੀਂ ਬਹੁਤ ਨੰਬਰ ਵੱਡਾ ਕਹਿੰਦੇ, ਮੈਨੂੰ ਲੱਗਦਾ ਸ਼ਹਿਰ ਨੂੰ 4000 ਕਰਨਗੇ ਉਹ।
ਜੀ ਚਲੋ, ਜੇ 4000 ਵੀ ਕਰਤੀਆਂ ਤੇ ਉਹ 4000 ਦੀਆਂ ਸਮਝ ਲਓ ਉਹਨਾਂ ਨੇ 15,000 Offer Letter ਦੇਤੀਆਂ, ਤੇ ਉਹਨਾਂ 'ਚ ਜਿਨ੍ਹਾਂ ਨੇ ਅਪਲਾਈ ਕੀਤਾ, ਅਗਰ ਅਪਲਾਈ ਕਰਨ ਵਾਲੇ ਬੱਚੇ ਦੀ Refusal ਹੋ ਗਈ ਤੇ ਅਗਰ ਉਹ ਕਿਸੇ ਹੋਰ ਕਾਲਜ 'ਚ ਅਪਲਾਈ ਕਰੂਗਾ, ਇਹ ਦੱਸਣਾ ਤਾਂ ਪਊਗਾ ਨਾ ਜੀ ਕਿ ਮੈਂ ਉੱਥੋਂ ਪਹਿਲਾਂ ਅਪਲਾਈ ਕੀਤਾ ਸੀ, ਮੇਰੀ Refusal ਆ ਗਈ।
100% ਸਰ, 100%।
ਤੇ ਫਿਰ ਹੋ ਸਕਦਾ ਦੂਜਾ ਕਾਲਜ ਕਵੇ ਕਿ ਜੇ ਤੁਸੀਂ ਪਹਿਲਾਂ ਰਿਫਿਊਜ਼ ਹੋ ਗਏ ਤੇ ਮੈਂ ਆਪਣੀ Offer Letter ਕਿਉਂ ਖਰਾਬ ਕਰਾਂ?
ਬਿਲਕੁਲ ਸਰ, ਇਹ ਇਸੇ ਚੀਜ਼ ਦਾ ਡਰ ਆ ਤੇ ਇਹਦਾ ਹੱਲ ਕੀ ਹੈਗਾ? ਅਤੇ ਬਿਲਕੁਲ ਸਰ, ਤੁਸੀਂ ਪੁਆਇੰਟ ਦੀ ਗੱਲ ਕੀਤੀ ਹੈ ਤੇ ਬੱਚਿਆਂ ਨੂੰ ਕਹੂੰਗਾ ਥੋੜਾ ਜਿਹਾ ਅਵੇਅਰ ਆ। ਇਹ ਨਹੀਂ ਕਹਿ ਰਿਹਾ ਕਿ ਬੇਟਾ ਹੈ ਤਾਂ ਮੈਂ ਵੀ ਦੁਕਾਨਦਾਰ ਆ, ਪਰ ਮੈਂ ਕਹਿੰਦਾ ਕਿ ਸਾਫ਼ ਤੌਰ ਤੇ ਦੁਕਾਨਦਾਰੀ ਕਰਾਂ। ਇਹ ਨਹੀਂ ਮੈਂ ਕਹਿ ਰਿਹਾ ਕਿ ਹਾਂਜੀ ਕਿ ਮੈਂ ਹੀ ਸਿਰਫ ਵਧੀਆ ਕੰਮ ਕਰ ਸਕਦਾ। ਬੇਟਾ ਮੈਂ ਤਾਂ ਕਹਿੰਦਾ ਵਾਂ ਅਸੀਂ ਕਦੀ ਵੀਜ਼ੇ ਦੀ ਗਾਰੰਟੀ ਨਹੀਂ ਦਿੰਦੇ, ਬਟ ਹਾਂ ਇਸ ਚੀਜ਼ ਦੀ ਗਾਰੰਟੀ ਦਿੰਦੇ ਆ ਕਿ ਸਾਡੇ ਤੋਂ ਵਧੀਆ ਤੁਹਾਡੀ ਫਾਈਲ ਤੇ ਕੰਮ ਨਹੀਂ ਕਰੇਗਾ। ਮੈਂ ਤਾਂ ਇਹ ਕਹਿੰਦਾ ਜੋ ਮੈਂ ਆਪਣੇ ਕੰਮ ਨੂੰ ਜਸਟਿਸ ਕਰਾਂ। ਸੋ ਹੋ ਸਕਦਾ ਵਾ Canada ਵੀ ਵੀਜ਼ਾ ਲੈਣ ਦਾ ਇੱਕੋ ਹੀ ਮੌਕਾ ਹੋਵੇ, ਹੋ ਸਕਦਾ ਵਾ, ਪਰ ਇਹ ਹੋਵੇ ਨਾ, ਨਹੀਂ ਤਾਂ ਬਹੁਤ ਜ਼ਿਆਦਾ ਵੱਡਾ ਨੁਕਸਾਨ ਹੋ ਸਕਦਾ। ਪਰ ਮੈਂ ਕਹਿੰਦਾ ਆਪਾਂ ਇੱਕੋ ਹੀ ਮੌਕੇ ਤੇ ਜੇ ਇੰਨਾ ਪੂਰਾ ਵਾਹ ਲਾ ਦਈਏ, ਕਿਸੇ ਤਰ੍ਹਾਂ ਦੀ ਕਮੀ ਨਾ ਛੱਡੀਏ। ਤੇ ਅੱਜ ਮੈਂ ਦੁਬਾਰਾ ਦੱਸਦਾ, ਨਵੀਆਂ ਹਜੇ ਫਾਈਲਾਂ ਤਾਂ ਲੱਗ ਨਹੀਂ ਰਹੀਆਂ। ਫਾਈਲਾਂ ਦੇ ਜਿਹੜੇ ਨਵੇਂ ਅਪਡੇਟ ਆ Canada ਨੇ ਸਰ, ਜੇ ਆਪਾਂ ਪਿਛਲੇ ਸ਼ੋਅ 'ਚ ਵੀ ਡਿਸਕਸ ਕੀਤਾ ਸੀ ਨਾ, ਫਾਈਨੈਂਸ਼ੀਅਲਸ ਨੇ ਕਿੰਨਾ ਇੰਪੋਰਟੈਂਸ ਦੇ ਰਿਹਾ, SOP ਤੇ ਜਿਹੜੇ ਕੀ ਆ ਤੁਹਾਡੀ ਕਵਰਿੰਗ Letter ਤੇ ਕਿੰਨਾ ਇੰਪੋਰਟੈਂਸ ਦੇ ਰਹੇ ਆ। ਸੋ ਜਦੋਂ ਫਾਈਲਾਂ ਲਾਉਣੀਆਂ ਨੇ, ਇਸ ਮੰਚ ਤੇ ਤੁਹਾਡੇ ਨਾਲ ਦੁਬਾਰਾ ਜ਼ਰੂਰ ਆਵਾਂਗੇ। ਫਾਈਨੈਂਸ਼ੀਅਲਸ, ਕਵਰਿੰਗ Letter ਤੇ ਬੁਰਾ ਮੈਂ ਤਾਂ ਕਹੂੰਗਾ ਬੜੀ ਮਿਹਨਤ ਕਰਨੀ ਆ, ਸੋਚ ਕੇ ਲਾਉਣੀ ਆ, ਇੱਕੋ ਹੀ ਮੌਕਾ ਵਾ ਮੇਰੇ ਕੋਲ, then ਜਿਹੜਾ ਕੀ ਹੈ ਵੀਜ਼ਾ ਲੈਣ ਦੇ ਵਿੱਚ ਕਾਮਯਾਬ ਹੋਵੋਗੇ। ਲੜੀਆਂ ਦੇਖ ਕੇ ਵੀਜ਼ਾ ਨਹੀਂ ਆਉਣਾ। ਤੇ ਸਰ ਸਟਾਰਟ 'ਚ ਸ਼ੋਅ ਤੁਸੀਂ ਕਿਹਾ ਸੀ ਸੈਂਕੜੇ ਬੱਚੇ ਸਾਡੇ ਕੋਲ ਵੀਜ਼ਾ ਲੈ ਚੁੱਕੇ ਆ, ਸਰ ਹਜ਼ਾਰਾਂ ਹੀ ਆ, 1000 ਪਲੱਸ ਹਜ਼ਾਰਾਂ ਹੀ ਬੱਚੇ ਆ। ਇੰਸਟਾਗ੍ਰਾਮ ਤੇ ਤੁਸੀਂ ਜਾ ਕੇ ਦੇਖੋ ਬੇਟਾ, ਜਦੋਂ ਤੁਹਾਡੇ ਕੋਲ ਲਾਈਨ ਨਹੀਂ ਟੁੱਟਣੀ। ਸੋ ਮੈਂ ਟੱਚਵੁੱਡ ਕਹਿੰਦਾ, ਜੇ ਕਿਤੇ ਮੈਂ ਉਹ ਵੀਜ਼ਾ Refusal ਵਾਲੇ ਹਜੇ ਵੀ ਬਹੁਤ ਸਾਰੇ ਬੱਚੇ ਆ ਜਿਹੜੇ ਸਾਨੂੰ ਉਲਾਂਭੇ ਆਉਂਦੇ, ਮੇਰੀ ਫੋਟੋ ਨਹੀਂ ਪਈ, ਮੈਂ ਕਹਿੰਦਾ ਇਦਾਂ ਦੇ ਆਉਂਦੇ ਰਹਿਣ, ਕਿਉਂਕਿ ਮੈਂ ਲੜੀਆਂ ਦਿਖਾਉਣ 'ਚ ਅਸੀਂ ਯਕੀਨ ਨਹੀਂ ਕਰਦੇ, ਅਸੀਂ ਤਾਂ ਯਕੀਨ ਕਰਦੇ ਆ ਕਿ ਹਾਂ ਵੀ ਤੁਹਾਡਾ ਵੀਜ਼ਾ ਜਿਹੜਾ ਕੀ ਆਉਣਾ ਚਾਹੀਦਾ। ਸੋ ਉਹ ਜੇ ਅੱਜ ਪਾਉਣੀਆਂ ਸ਼ੁਰੂ ਕਰਦੇ ਨੇ, ਮੈਨੂੰ ਲੱਗਦਾ 2024 ਉਹ ਪੁਰਾਣੇ ਵੀਜ਼ੇ ਨਾਲ ਹੀ ਨਿਕਲ, ਪੁਰਾਣੇ ਵੀਜ਼ੇ ਮੀਨਸ ਜਿਨ੍ਹਾਂ ਦੀਆਂ ਹਜੇ ਫੋਟੋ ਇੱਕ ਵਾਰੀ ਵੀ ਨਹੀਂ ਪਈ ਹੈਗੀ। ਸੋ ਇਹ ਵਾਹਿਗੁਰੂ ਦੀਆਂ ਬਰਕਤਾਂ ਵਾ। ਸੋ ਮੈਂ ਸਿਰਫ ਇਹ ਚੀਜ਼ਾਂ ਤੁਹਾਨੂੰ ਤਾਂ ਦੱਸ ਰਿਹਾ, ਮਿਹਨਤ ਤੇ ਯਕੀਨ ਕਰੋ। ਜੇ ਵੀਜ਼ੇ ਦਿਖਾਉਣੇ ਹੋਵੇ ਨਾ, ਵੀਜ਼ੇ ਮੈਂ ਰੋਜ਼ ਹੀ ਵੀਜ਼ੇ ਦਿਖਾਈ ਜਾਵਾਂ, ਹੋਰ ਕੁਝ ਮੈਨੂੰ ਬੋਲਣ ਦੀ ਲੋੜ ਨਹੀਂ, ਪਰ ਜਿਨ੍ਹਾਂ ਦਾ ਵੀਜ਼ਾ ਲੱਗ ਗਿਆ ਉਹ ਪਹੁੰਚ ਗਿਆ, ਤੁਹਾਡਾ ਆਉਂਦਾ ਨਹੀਂ ਆਉਂਦਾ ਚੀਜ਼ ਮੈਟਰ ਕਰੇਗੀ। ਸੋ ਸੋਚ ਸਮਝ ਕੇ ਪੂਰਾ ਵਾਹ ਲਾ ਕੇ ਪੂਰੀ ਮਿਹਨਤ ਕਰਕੇ ਜਿਹੜੀ ਕਿ ਆਪਣੀ ਫਾਈਲ ਲਾਂਚ ਕਰਨੀ ਆ, ਤਾਂ ਕਿ ਜਿਹੜਾ ਕਿ ਇੱਕ ਵੀ ਜੇ ਮੈਨੂੰ ਮੌਕਾ ਮਿਲਦਾ ਵਾ ਤੇ ਉਹਨੂੰ ਮੈਂ ਸਿਰੇ ਲਾ ਕੇ ਆਪਣਾ ਜਿਹੜਾ ਬਾਹਰ ਜਾਣ ਦਾ ਸੁਪਨਾ ਪੂਰਾ ਕਰ ਸਕਾਂ।
ਚਲੋ, ਬਹੁਤ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ ਤੀਰਥ ਸਿੰਘ ਪਿਨੈਕਲ ਉਹਨਾਂ ਨੇ। ਸੋ ਮੈਨੂੰ ਲੱਗਦਾ ਹੈ ਕਿ ਸਟੂਡੈਂਟਸ ਬਹੁਤ ਸੋਚ ਸਮਝ ਕੇ ਹੁਣ ਫਾਈਲਾਂ ਲਾਉਣ ਔਰ ਤੀਰਥ ਜੀ ਵਰਗੇ ਸਲਾਹਕਾਰਾਂ ਦੇ ਨਾਲ ਪਹਿਲਾਂ ਚੰਗੀ ਤਰ੍ਹਾਂ ਸਲਾਹ ਕਰ ਲੈਣ। 85578 85578 ਨੰਬਰ ਸੇਵ ਕਰਕੇ ਮੋਬਾਈਲ ਜੇਬ 'ਚ ਰੱਖੋ ਔਰ ਤੀਰਥ ਜੀ ਨੂੰ ਫੋਨ ਕਰਕੇ ਸਮਾਂ ਲਓ। ਧੰਨਵਾਦ।